ਹਰ ਵਾਰ Punjab ਹੀ ਕਿਉਂ? ਚਾਹੇ ਕਿਸਾਨ ਸੜਕਾਂ ਤੇ ਉਤਰੇ ਹੋਣ, ਚਾਹੇ ਪਾਣੀਆਂ ਦੀ ਗੱਲ ਹੋਵੇ, ਜਾਂ ਫਿਰ ਸਜ਼ਾ ਕੱਟ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੀ ਕਿਉਂ ਨਾ। Punjab ਦੀ ਬੋਲੀ, ਹੋਂਦ ਤੇ ਇਕਨੋਮੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਤਾਂ ਸਿਸਟਮ ਨੇ ਪਹਿਲਾਂ ਵੀ ਕੀਤੀ, ਪਰ ਹੁਣ ਇਹਨਾਂ ਨੇ ਹੱਥ ਪਾਇਆ ਐਜੂਕੇਸ਼ਨ ਤੇ, Punjab University ਤੇ। ਸਾਡੇ ਮੋਦੀ ਸਾਹਿਬ ਦੁਨੀਆ ਭਰ ਵਿੱਚ ਜਾ ਜਾ ਕਹਿੰਦੇ ਨੇ, "India is the world's biggest democracy."
ये लोकतंत्र की भी विजय है।
ਪਰ ਜਦੋਂ ਗੱਲ Punjab ਤੇ ਆਉਂਦੀ ਹੈ ਤਾਂ ਇਹ ਡੈਮੋਕ੍ਰੇਸੀ ਹਮੇਸ਼ਾ ਭੁੱਲ ਜਾਂਦੇ ਨੇ। ਇਸ ਵਾਰ ਫੇਰ Punjab ਦਾ ਮੱਥਾ ਸੈਂਟਰ ਨਾਲ ਲੱਗਿਆ, ਜਿੱਥੇ ਪੁਲਿਸ ਦੇ ਬੈਰੀਕੇਡਾਂ ਪਿੱਛੇ ਖੜੇ ਉਹ ਸਟੂਡੈਂਟ ਜਿਹੜੇ ਡਿਗਰੀ ਨਹੀਂ, ਲੋਕਤੰਤਰ ਦਾ ਹੱਕ ਮੰਗ ਰਹੇ ਨੇ। Punjab University ਲਗਭਗ ਇੱਕ ਸੌ ਚਾਲੀ ਸਾਲ ਪੁਰਾਣਾ ਇੰਸਟੀਟਿਊਸ਼ਨ, ਜਿੱਥੇ ਨੌਲੇਜ ਦੇ ਨਾਲ ਨਾਲ ਆਜ਼ਾਦੀ ਦੀ ਸੋਚ ਵੀ ਜੰਮੀ। ਪਰ ਅਠਾਈ ਅਕਤੂਬਰ ਨੂੰ ਸੈਂਟਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹਦੇ ਨਾਲ ਹਲਚਲ ਮਚ ਗਈ। ਨੋਟੀਫਿਕੇਸ਼ਨ 'ਚ ਲਿਖਿਆ ਸੀ, Senate ਤੇ Syndicate ਦਾ ਸਟਰਕਚਰ ਬਦਲਿਆ ਜਾਏਗਾ। ਜਿੱਥੇ ਪਹਿਲਾਂ ਇਲੈਕਸ਼ਨਸ ਹੁੰਦੇ ਸੀ, ਹੁਣ ਮੈਂਬਰਸ ਨੋਮੀਨੇਟਡ ਹੋਣਗੇ। ਇਹ ਤਾਂ ਉਹ ਗੱਲ ਹੋਈ ਵੀ ਪਹਿਲਾਂ ਜਿੱਥੇ ਵੋਟ ਨਾਲ ਫੈਸਲਾ ਹੁੰਦਾ ਸੀ, ਹੁਣ ਉੱਥੇ ਆਰਡਰ ਨਾਲ ਫੈਸਲਾ ਚੱਲੇਗਾ। ਹੁਣ ਆਪਾਂ ਥੋੜਾ ਜਿਹਾ Senate ਬਾਰੇ ਸਮਝ ਲਈਏ ਕਿ Senate ਕੀ ਹੈ। Senate ਇੱਕ ਯੂਨੀਵਰਸਿਟੀ ਦੀ ਸਰਕਾਰ ਜਾਂ ਇਹ ਲਾ ਲਓ ਪੰਚਾਇਤ ਹੈ, ਜਿੱਥੇ ਇਕਾਨਵੇਂ ਮੈਂਬਰ ਹੁੰਦੇ ਨੇ। Senate ਹੀ ਡਿਸਾਈਡ ਕਰਦੀ ਹੈ ਸਿਲੇਬਸ, ਫੀਸ, ਪ੍ਰੋਫੈਸਰਾਂ ਦੀ ਸੈਲਰੀ ਤੇ ਐਜੂਕੇਸ਼ਨ ਦੇ ਸਾਰੇ ਰੂਲ। ਤਾਂ ਇਹ ਸਮਝ ਲਓ ਕਿ Senate Punjabi University ਦੀ ਸੋਲ ਹੈ। ਦਸ ਨਵੰਬਰ ਦੋ ਹਜ਼ਾਰ ਪੱਚੀ ਜਦ Punjab University ਦਾ ਉਹ ਕੈਂਪਸ ਜੰਗ ਦਾ ਮੈਦਾਨ ਬਣ ਗਿਆ। ਹਜ਼ਾਰਾਂ ਸਟੂਡੈਂਟ ਯੂਨੀਵਰਸਿਟੀ ਦਾ ਗੇਟ ਨੰਬਰ ਇੱਕ ਤੋੜ ਕੇ ਅੰਦਰ ਆ ਗਏ ਤੇ ਪੁਲਿਸ ਨੇ ਅੱਗਿਓਂ ਲਾਠੀਚਾਰਜ, ਟੀਅਰ ਗੈਸ ਦੇ ਗੋਲੇ ਛੱਡ ਦਿੱਤੇ। ਅੱਜ ਦੀ ਡੇਟ ਤੱਕ ਵੀ Students ਯੂਨੀਵਰਸਿਟੀ 'ਚ protest ਕਰ ਰਹੇ ਨੇ ਤੇ ਕਹਿੰਦੇ ਨੇ, ਜਦ ਤੱਕ ਫਾਈਨਲ ਇਲੈਕਸ਼ਨਸ ਦੀ ਡੇਟ ਨਹੀਂ ਆਏਗੀ, ਅਸੀਂ ਨਹੀਂ ਇੱਥੋਂ ਹਟਣ ਵਾਲੇ। ਇਹ ਲੜਾਈ ਕਿਸੇ ਸਰਕਾਰ ਜਾਂ ਪਾਰਟੀ ਦੇ ਨਾਲ ਨਹੀਂ, ਇਹ ਉਸ ਸੋਚ ਦੇ ਨਾਲ ਹੈ ਜਿਹੜੀ ਕਿ ਸਾਡੀ ਆਵਾਜ਼ ਨੂੰ ਦਬਾ ਕੇ ਸਾਨੂੰ ਕੰਟਰੋਲ ਕਰਨਾ ਚਾਹੁੰਦੀ ਹੈ। ਜੇ ਸੈਂਟਰ ਦਾ ਉਹ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਤਾਂ Punjab University ਦਾ ਪੂਰਾ ਸਿਸਟਮ ਬਦਲ ਜਾਣਾ ਸੀ। Senate ਤੇ Syndicate, ਜਿੱਥੇ ਪ੍ਰੋਫੈਸਰ, ਸਟੂਡੈਂਟਸ ਤੇ Punjab ਦੀ ਰਿਪਰੈਜ਼ੈਂਟੇਸ਼ਨ ਹੁੰਦੀ ਸੀ, ਉਹ ਖਤਮ ਹੋ ਜਾਣੀ ਸੀ। ਸਿੱਧਾ ਸਿੱਧਾ ਇਹ ਹਿਸਾਬ ਲਾ ਲਓ, ਸਿਲੇਬਸ, ਰਿਸਰਚ ਦੇ ਟੌਪਿਕਸ ਤੇ Punjabi ਕਲਚਰ ਨਾਲ ਜੁੜੇ ਕੋਈ ਵੀ ਸਬਜੈਕਟ ਸਾਰੇ ਕੰਟਰੋਲ ਹੋਣੇ ਸੀ ਦਿੱਲੀ ਤੋਂ। ਕਈ ਲੋਕ ਕਹਿੰਦੇ ਨੇ ਸਿਰਫ ਰੂਲਸ ਜਾਂ ਮੈਨੇਜਮੈਂਟ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ, ਇਹ ਆਪਣੀ ਸੋਚ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
I don't know why center is trying to take our university from us. This land belongs to Punjab, sir. Two villages that were people of villages gave university to them. This university was first in Lahore.
ਤੇ ਇਹ ਸਭ ਕੁਝ ਜਾ ਕੇ ਜੁੜਦਾ ਆਰ ਐਸ ਐਸ ਦੀ ਸੋਚ ਨਾਲ, ਜਿੱਥੇ ਸਾਰਾ ਕੁਝ ਸੈਂਟਰ ਨੇ ਕੰਟਰੋਲ ਕਰਨਾ ਸੀ ਤੇ ਬਹੁਤ ਕੁਝ ਬਦਲ ਦੇਣਾ ਸੀਗਾ। Punjab University ਦੇ ਕੋਲ ਤਿੰਨ ਸੌ ਚਾਰ ਸੌ ਏਕੜ ਲੈਂਡ ਹੈ। ਜੇ ਸੈਂਟਰ ਦੇ ਅੰਡਰ ਆ ਜਾਂਦਾ ਤਾਂ ਯੂਨੀਵਰਸਿਟੀ ਨੂੰ ਲੋਸ ਮੇਕਿੰਗ ਡਿਕਲੇਅਰ ਕਰਕੇ ਪ੍ਰਾਈਵੇਟ ਸਿਸਟਮ ਨੂੰ ਦੇ ਦਿੱਤੀ ਜਾ ਸਕਦੀ ਸੀ ਜਾਂ ਲੈਂਡ ਕਾਰਪੋਰੇਸ਼ਨ ਨੂੰ ਵੇਚ ਦਿੱਤਾ ਜਾ ਸਕਦਾ ਸੀ। ਸੈਂਟਰ ਦੀ ਨਜ਼ਰ ਤਾਂ Punjab ਤੇ ਕਾਫੀ ਟਾਈਮ ਤੋਂ ਹੈ। ਪਹਿਲਾਂ ਕਿਸਾਨਾਂ ਦੀ ਜ਼ਮੀਨ, ਹੁਣ ਐਜੂਕੇਸ਼ਨ ਤੇ ਕੱਲ੍ਹ ਨੂੰ Chandigarh ਤੇ ਫਿਰ ਹੌਲੀ ਹੌਲੀ ਪੂਰਾ Punjab. ਪਰ ਇਹਨਾਂ ਨੂੰ ਨਹੀਂ ਪਤਾ, ਲਗਾਮ ਘੋੜੀ ਨੂੰ ਪੈਂਦੀ ਹੈ, ਸ਼ੇਰ ਨੂੰ ਨਹੀਂ। ਤੇ ਜਿਹੜੇ ਸ਼ੇਰ ਨੇ ਆਜ਼ਾਦੀ ਮਾਣੀ ਹੋਵੇ, ਉਹ ਕਿਸੇ ਦੇ ਇਸ਼ਾਰੇ ਤੇ ਨਹੀਂ ਨੱਚ ਸਕਦਾ। ਅੱਗੋਂ ਤੁਸੀਂ ਸਮਝਦਾਰ ਹੋ, ਤਾਂ ਤੁਹਾਨੂੰ ਕੀ ਲੱਗਦਾ ਹੈ, Punjab ਦੀ ਆਵਾਜ਼ ਸਿਸਟਮ ਨੂੰ ਫੇਰ ਇੱਕ ਵਾਰ ਬਦਲਣ ਲਈ ਮਜਬੂਰ ਕਰ ਦੇਗੀ? ਕਮੈਂਟਾਂ 'ਚ ਦੱਸੋ ਤੇ ਇਹ ਵੀਡੀਓ ਅੱਗੇ ਸ਼ੇਅਰ ਕਰੋ ਤਾਂ ਜੋ ਹੋਰ ਬੰਦਿਆਂ ਨੂੰ ਪਤਾ ਲੱਗ ਸਕੇ ਕਿ ਕੀ ਚੱਲ ਰਿਹਾ ਇਸ ਟਾਈਮ Punjab ਨਾਲ। ਧੰਨਵਾਦ ਜੀ।